ਕਿਸ ਤਰ੍ਹਾਂ ਦੇਖ ਰਹੇ ਹੋ ਇਸ ਫਿਲਮ ਨੂੰ, emergency ਜਿਹੜੀ ਅ, ਕੰਗਨਾ ਰਣੌਤ ਦੀ ਜਿਹੜੀ ਐਮਪੀ ਦੀ ਫਿਲਮ ਆ ਰਹੀ ਆ, ਕਿਸ ਤਰ੍ਹਾਂ ਦੇਖ ਦੇਖ ਰਹੇ ਹੋ ਫਿਰ?
ਭਾਈ, ਜੇ ਸੈਂਸਰ ਬੋਰਡ ਵੱਲੋਂ ਫਿਲਮ ਨੂੰ ਪਾਸ ਕੀਤਾ ਗਿਆ ਹੈ, ਠੀਕ ਹੈ, ਕੁਛ ਸੋਚ ਸਮਝ ਕੇ ਕੀਤਾ ਹੋਵੇਗਾ। ਬਾਕੀ ਮੈਂ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਦੋਂ ਚੀਜ਼ ਸਾਡੇ ਸਾਹਮਣੇ ਆਉਂਦੀ ਹੈ, ਆਪਾਂ ਉਸ ਟਾਈਮ ਉਹਦਾ ਵਿਰੋਧ ਕਰਦੇ ਚੰਗੇ ਲੱਗਦੇ ਹਾਂ। ਠੀਕ ਹੈ, ਜਿਹੜੀ ਚੀਜ਼ ਆਪਣੇ ਸਾਹਮਣੇ ਆਈ ਨਹੀਂ, ਆਪਾਂ ਪਹਿਲਾਂ ਹੀ ਉਹਦਾ ਵਿਰੋਧ ਕਰ ਰਹੇ ਹਾਂ। ਆਪਾਂ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਸਿੱਧਾ ਕਹਿ ਰਹੇ ਹਾਂ ਕਿ ਜੇ ਮੂਵੀ ਮੋਲਾਂ ਦੇ ਵਿੱਚ ਲੱਗੂਗੀ, ਉਹ ਮੋਲ ਵਾਲੇ ਆਪ ਜ਼ਿੰਮੇਦਾਰ ਹੋਵਾਂਗੇ। ਕਿ ਆਪਾਂ ਮਾਹੌਲ ਖਰਾਬ ਕਰ ਰਹੇ ਹਾਂ ਜਾਂ ਆਪਾਂ ਮਾਹੌਲ ਖਰਾਬ ਹੋਣ ਤੋਂ ਬਚਾ ਰਹੇ ਹਾਂ? ਇੱਕ ਧਰਮ ਦੇ ਉੱਤੇ ਅਟੈਕ ਨਹੀਂ ਹੋਏ ਸੀ, ਕਿਸੇ ਦੀ ਜਾਤ ਪਾਤ ਨਹੀਂ ਦੇਖੀ ਗਈ ਸੀ। ਜੋ ਜੋ ਆਂਦਾ ਗਿਆ, ਉਹਨੂੰ ਉਹਨੂੰ ਮਾਰਦੇ ਗਏ। ਸ਼ਰਾਰਤੀ ਅਨਸਰ ਉਦੋਂ ਵੀ ਸੀ, ਸ਼ਰਾਰਤੀ ਅਨਸਰ ਅੱਜ ਵੀ ਹੈ। ਮੈਂ ਕਹਿੰਦਾ ਕਿ ਮੂਵੀ ਦੇਖਣੀ ਚਾਹੀਦੀ ਹੈ ਆਪਾਂ ਨੂੰ ਸਾਰਿਆਂ ਨੂੰ, ਉਹ ਮੂਵੀ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ ਦਿਖਾਉਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਿੱਖਣ ਨੂੰ ਮਿਲੇ ਕਿ ਬੁਰਾਈ ਦੇ ਰਸਤੇ ਤੇ ਨਾ ਜਾਓ, ਬੁਰਾਈ ਦੀ ਗੱਲਾਂ 'ਚ ਨਾ ਆਓ। ਆਉਣ ਵਾਲਾ ਟਾਈਮ ਆਪਣੇ ਬੱਚਿਆਂ ਦਾ ਜਿਹੜਾ ਵੈ ਉਹ ਸਹੀ ਹੋਣਾ ਚਾਹੀਦਾ, ਉਹਨਾਂ ਨੂੰ ਅਸੀਂ ਸਹੀ ਮੈਸੇਜ ਦਈਏ। ਕਿ ਜੇ ਤੁਸੀਂ ਮੋਲ ਵਾਲਿਆਂ ਨੂੰ ਕਹਿ ਰਹੇ ਹੋ ਕਿ ਜੇ ਫਿਲਮਾਂ ਮੋਲ ਦੇ ਵਿੱਚ ਲੱਗਣਗੀਆਂ, ਉਹ ਖੁਦ ਜ਼ਿੰਮੇਦਾਰ ਹੋਣਗੇ, ਕਿ ਤੁਸੀਂ ਉਹਨਾਂ ਨੂੰ ਡਰਾ ਰਹੇ ਹੋ? ਮੈਂ ਕਹਿੰਦਾ ਜੇ ਇਸ ਫਿਲਮ ਦੇ ਵਿੱਚ ਕੋਈ ਗਲਤ ਮੈਸੇਜ ਹੋਇਆ, ਮੈਂ ਬਾਈਕਾਟ ਕਰੂੰਗਾ। ਮੈਂ ਸਾਰਿਆਂ ਨੂੰ ਕਹਿੰਦਾ ਕਿ ਇਹ ਫਿਲਮ ਦੇਖੋ, ਜੇ ਉਹਦੇ 'ਚ ਤੁਹਾਨੂੰ ਕੋਈ ਬੁਰਾਈ ਲੱਗਦੀ ਹੈ ਜਾਂ ਉਹ 'ਚ ਕੋਈ ਗਲਤੀ ਚੀਜ਼ ਲੱਗਦੀ ਹੈ ਤੇ ਦੱਸੋ, ਉਹਦਾ ਬਾਈਕਾਟ ਅਸੀਂ ਮਿਲ ਕੇ ਕਰਾਂਗੇ। ਮੈਂ ਕਿਉਂ ਨਾ ਸੱਚ ਲਿਆਵਾਂ ਤੇ ਮੈਂ ਬਾਰ-ਬਾਰ ਕਿਉਂ ਨਾ ਬਤਾਵਾਂ? ਜੇ ਗੱਲਾਂ ਸੱਚੀਆਂ ਹੈਗੀਆਂ ਤੇ ਮੈਂ ਮੀਡੀਆ ਸਾਹਮਣੇ ਕਿਉਂ ਨਾ ਆਵਾਂ ਤੇ ਮੈਂ ਲੋਕਾਂ ਸਾਹਮਣੇ ਗੱਲ ਕਿਉਂ ਨਾ ਲਿਆਵਾਂ?
ਅ, ਕੰਗਨਾ ਰਣੌਤ ਨੇ, ਐਮਪੀ ਨੇ ਜੋ ਲਾਈਵ ਹੋ ਕੇ ਦੱਸ ਦਿੱਤਾ ਵੀਡੀਓ ਦੇ ਵਿੱਚ ਕਿ ਇੱਥੇ ਜਿਹੜੇ ਸੈਂਸਰ ਬੋਰਡ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਭਾਜੀ, ਇੱਕ ਫਿਲਮ ਆਈ ਨਹੀਂ, ਆਪਾਂ ਹਿੰਦੂ ਸਿੱਖਾਂ ਦੀਆਂ ਗੱਲਾਂ ਕਰਨੀਆਂ ਸਟਾਰਟ ਕਰਤੀਆਂ। ਚਿੱਟੇ ਦੇ ਨਾਲ ਕੋਈ ਧਰਮ ਦੇਖਿਆ ਗਿਆ? ਚਿੱਟੇ ਦੇ ਨਾਲ ਕੋਈ ਸਿੱਖ, ਚਿੱਟੇ ਦੇ ਨਾਲ ਕੋਈ ਹਿੰਦੂ, ਚਿੱਟੇ ਦੇ ਨਾਲ ਕੋਈ ਕ੍ਰਿਸਚਨ, ਚਿੱਟੇ ਦੇ ਨਾਲ ਕੋਈ ਮੁਸਲਮਾਨ ਦੇਖਿਆ ਗਿਆ? ਸਾਰਿਆਂ ਦੇ ਪੁੱਤ ਮਰੇ ਆ ਨਾ। ਹੱਥ ਜੋੜ ਕੇ ਬੇਨਤੀ ਆ, ਆਪਾਂ ਪੰਜਾਬ ਦੇ ਵਾਸੀ ਆ, ਅਸੀਂ ਏਕਾ ਬਣਾ ਕੇ ਰਹਿਣਾ ਹੈ, ਅਸੀਂ ਕੋਈ ਗਲਤ ਨਹੀਂ ਕਰਨਾ, ਅਸੀਂ ਸਭ ਨਾਲ ਮਿਲ ਕੇ ਰਹਿਣਾ ਹੈ। ਠੀਕ ਹੈ, ਫਿਲਮ ਦੇਖਣੀ ਚਾਹੀਦੀ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਫਿਰ ਆਪਾਂ ਨੂੰ ਫਿਲਮ ਸਾਰਿਆਂ ਨੂੰ ਮਿਲ ਕੇ ਦੇਖਣੀ ਚਾਹੀਦੀ ਹੈ। ਇਨਕਲਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਕੰਗਨਾ ਰਣੌਤ ਐਮਪੀ ਦੀ ਜੋ ਵੀਡੀਓ ਜਿਹੜੀ emergency ਫਿਲਮ ਉਸ ਜਿਹੜੀ ਹੈ ਚਰਚੇ ਵਿੱਚ ਬਣੀ ਹੋਈ ਆ, ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਉਸ ਦਾ ਵਿਰੋਧ ਕੀਤਾ ਜਾ ਰਿਹਾ। ਲੇਕਿਨ ਸਾਡੇ ਨਾਲ ਸਮਾਜ ਸੇਵਕ ਤੋਂ ਰੋਹਿਤ ਅਰੋੜਾ ਜੀ ਜੁੜੇ ਨੇ, ਸੋ ਗੱਲਬਾਤ ਕਰ ਲੈਂਦੇ ਹਾਂ। ਰੋਹਿਤ ਅਰੋੜਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਫਿਲਮ ਨੂੰ, emergency ਜਿਹੜੀ ਅ, ਕੰਗਨਾ ਰਣੌਤ ਦੀ ਜਿਹੜੀ ਐਮਪੀ ਦੀ ਫਿਲਮ ਆ ਰਹੀ ਆ, ਕਿਸ ਤਰ੍ਹਾਂ ਦੇਖ ਦੇਖ ਰਹੇ ਹੋ ਫਿਰ?
ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ ਸਾਰਿਆਂ ਨੂੰ, ਮੈਂ ਤੁਹਾਡਾ ਰੋਹਿਤ ਅਰੋੜਾ।
ਭਾਈ, ਜੇ ਸੈਂਸਰ ਬੋਰਡ ਵੱਲੋਂ ਫਿਲਮ ਨੂੰ ਪਾਸ ਕੀਤਾ ਗਿਆ ਹੈ, ਠੀਕ ਹੈ, ਕੁਛ ਸੋਚ ਸਮਝ ਕੇ ਕੀਤਾ ਹੋਏਗਾ। ਬਾਕੀ ਮੈਂ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਦੋਂ ਚੀਜ਼ ਸਾਡੇ ਸਾਹਮਣੇ ਆਉਂਦੀ ਹੈ, ਆਪਾਂ ਉਸ ਟਾਈਮ ਉਹਦਾ ਵਿਰੋਧ ਕਰਦੇ ਚੰਗੇ ਲੱਗਦੇ ਹਾਂ, ਠੀਕ ਹੈ। ਜਿਹੜੀ ਚੀਜ਼ ਆਪਣੇ ਸਾਹਮਣੇ ਆਈ ਨਹੀਂ, ਆਪਾਂ ਪਹਿਲਾਂ ਹੀ ਉਹਦਾ ਵਿਰੋਧ ਕਰ ਰਹੇ ਹਾਂ। ਆਪਾਂ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਸਿੱਧਾ ਕਹਿ ਰਹੇ ਹਾਂ ਕਿ ਜੇ ਮੂਵੀ ਮੋਲਾਂ ਦੇ ਵਿੱਚ ਲੱਗੂਗੀ, ਉਹ ਮੋਲ ਵਾਲੇ ਆਪ ਜ਼ਿੰਮੇਦਾਰ ਹੋਵਾਂਗੇ। ਕਿ ਆਪਾਂ ਮਾਹੌਲ ਖਰਾਬ ਕਰ ਰਹੇ ਹਾਂ ਜਾਂ ਆਪਾਂ ਮਾਹੌਲ ਖਰਾਬ ਹੋਣ ਤੋਂ ਬਚਾ ਰਹੇ ਹਾਂ? ਪਹਿਲਾਂ ਤਾਂ ਮੈਨੂੰ ਸਭ ਤੋਂ ਪਹਿਲਾਂ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ।
ਮਤਲਬ ਕੰਗਨਾ ਰਣੌਤ ਦੀ ਜਿਹੜੀ ਆ ਫਿਲਮ ਆ ਜਿਹੜੀ emergency, ਉਹਦੇ ਵਿੱਚ ਹੈ ਕੀ ਖਾਸ, ਕੀ ਹੈਗਾ ਵੀ ਜਿਹੜੀ ਚੀਜ਼ ਨੂੰ ਲੈ ਕੇ ਅੱਜ ਵਿਰੋਧ ਹੋ ਰਿਹਾ ਵਾ?
ਭਾਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ, ਜਦੋਂ ਇਹ ਦੌਰ ਆਇਆ ਸੀ ਉਦੋਂ ਮੈਂ ਧਰਤੀ ਤੇ ਨਹੀਂ ਸੀਗਾ, ਠੀਕ ਆ, ਮੈਂ ਜੱਗ ਤੇ ਨਹੀਂ ਸੀਗਾ। ਮੇਰੇ ਬਜ਼ੁਰਗਾਂ ਵੱਲੋਂ, ਮੇਰੇ ਫਾਦਰ ਸਾਹਿਬ ਵੱਲੋਂ ਮੈਨੂੰ ਇਹ ਚੀਜ਼ਾਂ ਦੱਸੀਆਂ, ਜੋ ਮੇਰੇ ਸਾਹਮਣੇ ਦੱਸੀਆਂ, ਮੈਂ ਤੁਹਾਡੇ ਸਾਹਮਣੇ ਉਹ ਗੱਲਾਂ ਦੱਸਣ ਲੱਗਾ ਵਾਂ ਕਿ ਉਹਦੇ ਵਿੱਚ ਮੇਰੇ ਪਾਪਾ ਨੇ ਕਿਹਾ ਸੀ, ਸਿਰਫ ਇੱਕ ਧਰਮ ਦੇ ਉੱਤੇ ਅਟੈਕ ਨਹੀਂ ਹੋਈ ਸੀ, ਕਿਸੇ ਦੀ ਜਾਤ ਪਾਤ ਨਹੀਂ ਦੇਖੀ ਗਈ ਸੀ, ਜੋ ਜੋ ਆਂਦਾ ਗਿਆ ਉਹਨੂੰ ਉਹਨੂੰ ਮਾਰਦੇ ਗਏ। ਸ਼ਰਾਰਤੀ ਅਨਸਰ ਉਦੋਂ ਵੀ ਸੀ, ਸ਼ਰਾਰਤੀ ਅਨਸਰ ਅੱਜ ਵੀ ਹੈ। ਮੈਂ ਕਹਿੰਦਾ ਕਿ ਮੂਵੀ ਦੇਖਣੀ ਚਾਹੀਦੀ ਹੈ ਆਪਾਂ ਨੂੰ ਸਾਰਿਆਂ ਨੂੰ, ਉਹ ਮੂਵੀ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ ਦਿਖਾਉਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਿੱਖਣ ਨੂੰ ਮਿਲੇ ਕਿ ਬੁਰਾਈ ਦੇ ਰਸਤੇ ਤੇ ਨਾ ਜਾਓ, ਬੁਰਾਈ ਦੀ ਗੱਲਾਂ 'ਚ ਨਾ ਆਓ। ਆਉਣ ਵਾਲਾ ਟਾਈਮ ਆਪਣੇ ਬੱਚਿਆਂ ਦਾ ਜਿਹੜਾ ਵੈ ਉਹ ਸਹੀ ਹੋਣਾ ਚਾਹੀਦਾ, ਉਹਨਾਂ ਨੂੰ ਅਸੀਂ ਸਹੀ ਮੈਸੇਜ ਦਈਏ।
ਮਤਲਬ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਦੇਖੋ ਵੀ ਕਿਸ ਜਿਹੜਾ ਕਿ ਸਿੱਖ ਜਥੇਬੰਦੀਆਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵਾ ਕਿ ਜਿਹੜੇ ਫਿਲਮ ਚਲਾਣਗੇ, ਜਿਹੜੇ ਕਿ ਸਿਨੇਮਾ ਹਾਲ ਵਾਲੇ ਚਲਾਣਗੇ, ਉਹ ਖੁਦ ਜ਼ਿੰਮੇਵਾਰ ਹੋਣਗੇ। ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਫਿਰ?
ਭਾਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ, ਆਪਾਂ ਲੋਕ ਪਹਿਲਾਂ ਹੀ ਸਿੱਧੀਆਂ ਸਿੱਧੀਆਂ ਧਮਕੀਆਂ ਦੇਣੀਆਂ ਸਟਾਰਟ ਕਰ ਦਿੰਦੇ ਹਾਂ। ਆਪਣੇ ਜਿਹੜੀ ਜੀਭ ਹੈ ਨਾ, ਇਹਦੇ 'ਚ ਹੱਡੀ ਨਹੀਂ ਹੈ, ਇਹ ਕਈ ਹੱਡੀਆਂ ਤੁੜਾ ਦਿੰਦੀ ਹੈ। ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ, ਤੋਲਣ ਤੋਂ ਪਹਿਲਾਂ ਸਮਝਣਾ ਚਾਹੀਦਾ, ਫਿਰ ਆਪਾਂ ਨੂੰ ਕੋਈ ਬਿਆਨ ਜਿਹੜਾ ਕਿ ਮੀਡੀਆ ਦੇ ਵਿੱਚ ਦੇਣਾ ਚਾਹੀਦਾ। ਕਿ ਜੇ ਤੁਸੀਂ ਮੋਲ ਵਾਲਿਆਂ ਨੂੰ ਕਹਿ ਰਹੇ ਹੋ ਕਿ ਜੇ ਫਿਲਮਾਂ ਮੋਲ ਦੇ ਵਿੱਚ ਲੱਗਣਗੀਆਂ ਉਹ ਖੁਦ ਜ਼ਿੰਮੇਦਾਰ ਹੋਣਗੇ, ਕਿ ਤੁਸੀਂ ਉਹਨਾਂ ਨੂੰ ਡਰਾ ਰਹੇ ਹੋ? ਯਾਰ ਮੈਂ ਕਹਿੰਦਾ, ਮੈਂ ਹਿੰਦੂ ਹੋ ਕੇ ਕਹਿੰਦਾ, ਠੀਕ ਹੈ, ਅਸੀਂ ਇੱਕ ਪੰਜਾਬ ਦੇ ਵਾਸੀ ਹਾਂ, ਅਸੀਂ ਸਿੱਖ, ਈਸਾਈ, ਹਿੰਦੂ ਸਭ ਅਸੀਂ ਭਰਾ ਵਾਂ, ਆਪਸ 'ਚ ਸਾਰੇ ਅਸੀਂ ਇੱਕ ਮੁੱਠ ਹਾਂ, ਠੀਕ ਆ। ਮੈਂ ਕਹਿੰਦਾ ਜੇ ਇਸ ਫਿਲਮ ਦੇ ਵਿੱਚ ਕੋਈ ਗਲਤ ਮੈਸੇਜ ਹੋਇਆ, ਮੈਂ ਬਾਈਕਾਟ ਕਰੂੰਗਾ। ਮੈਂ ਸਾਰਿਆਂ ਨੂੰ ਕਹਿੰਦਾ ਕਿ ਇਹ ਫਿਲਮ ਦੇਖੋ, ਜੇ ਉਹਦੇ 'ਚ ਤੁਹਾਨੂੰ ਕੋਈ ਬੁਰਾਈ ਲੱਗਦੀ ਹੈ ਜਾਂ ਉਹ 'ਚ ਕੋਈ ਗਲਤੀ ਚੀਜ਼ ਲੱਗਦੀ ਹੈ ਤੇ ਦੱਸੋ, ਉਹਦਾ ਬਾਈਕਾਟ ਅਸੀਂ ਮਿਲ ਕੇ ਕਰਾਂਗੇ। ਕਿਉਂ? ਕਿਉਂਕਿ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਦਲਜੀਤ ਦੀ ਮੂਵੀ ਆਈ ਸੀ, ਦਲਜੀਤ ਦੀ ਇੱਕ ਮੂਵੀ ਆਈ ਸੀਗੀ, ਉਹਦਾ ਗਾਣਾ ਵੀ ਬਹੁਤ ਚੱਲਿਆ ਸੀਗਾ, ਠੀਕ ਹੈ। ਉਸ ਮੂਵੀ ਦੇ ਵਿੱਚ ਦਿਖਾਇਆ ਗਿਆ ਸੀਗਾ ਦਲਜੀਤ, ਜਿਹੜੇ ਦਲਜੀਤ ਜੀ ਆਪਣੇ ਸਿੱਖ ਭਾਈਚਾਰੇ ਤੋਂ ਨੇ, ਠੀਕ ਆ, ਉਹਨਾਂ ਦੇ ਫਾ- ਪਾਪਾ ਦੇ ਨਾਲ ਕੀ ਹੋਇਆ ਸੀ। ਇੱਕ ਉਹਦਾ ਬ੍ਰਦਰ ਬਣਿਆ ਹੋਇਆ ਸੀ ਜਿਹੜਾ ਪੰਡਤ ਪੰਡਤ ਜਿਹਨੂੰ ਕਹਿੰਦੇ ਸੀ, ਜਦੋਂ ਬੱਸ ਦੇ ਵਿੱਚ ਬੰਦੂਕਧਾਰੀ ਆਉਂਦੇ ਨੇ, ਠੀਕ ਆ, ਉਹ ਆਪਣੀ ਮੋਲੀ ਲੁਕਾਉਂਦਾ, ਉਹ ਆਪਣੀ ਮੋਲੀ ਲੁਕਾਉਂਦਾ ਕਿ ਉਹਦੇ 'ਚ ਤੁਸੀਂ ਇਹ ਦੇਖ ਸਕਦੇ ਹੋ, ਇਕੱਲਾ ਹਿੰਦੂਆਂ 'ਤੇ ਟਾਰਗੇਟ ਨਹੀਂ ਹੋਇਆ ਸੀ, ਸਿੱਖਾਂ 'ਤੇ ਵੀ ਬਰਾਬਰ ਟਾਰਗੇਟ ਹੋਇਆ ਸੀ। ਇਹ ਪੰਜਾਬ ਦੀ ਉਹ ਪੰਜਾਬ ਦੀ ਮਿੱਟੀ ਹੈ ਜਿੱਥੇ ਅਸੀਂ ਸਭ ਇੱਕ ਬਰਾਬਰ ਮਿਲ ਕੇ ਰਹਿੰਦੇ ਹਾਂ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ, ਚਾਹੇ ਸਿੱਖ ਹੋ, ਚਾਹੇ ਈਸਾਈ ਹੋ, ਚਾਹੇ ਮੁਸਲਮਾਨ ਹੋ, ਚਾਹੇ ਹਿੰਦੂ ਹੋ, ਆਪਾਂ ਸਭ ਇੱਕ ਮੁੱਠ ਹਾਂ। ਆਪਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਾਂ ਵਿਰੋਧ ਨਹੀਂ ਕਰਨਾ। ਜੇ ਉਸ ਚੀਜ਼ ਦੇ ਵਿੱਚ ਕੁਝ ਗਲਤ ਹੋਇਆ, ਮੈਂ ਤੁਹਾਡੇ ਨਾਲ ਮਿਲ ਕੇ ਵਿਰੋਧ ਕਰਾਂਗਾ। ਤੇ ਮੈਂ ਦੂਜੀ ਗੱਲ ਕਹਿਣਾ ਚਾਹਾਂਗਾ ਕਿ ਵਿਰੋਧ ਜਿਹੜੀਆਂ ਚੀਜ਼ਾਂ ਦਾ ਤੁਸੀਂ ਕਰਦੇ ਹੋ ਫਿਲਮ ਇੰਡਸਟਰੀ ਦਾ, ਪੰਦਰਾਂ ਸਾਲ ਹੋ ਗਏ ਆਪਣੇ ਪੰਜਾਬ ਦੇ ਵਿੱਚ ਚਿੱਟੇ ਆਏ ਨੂੰ, ਅੱਜ ਤੱਕ ਉਹਦਾ ਵਿਰੋਧ ਤਾਂ ਹੋਇਆ ਨਹੀਂ।
ਤੁਸੀਂ ਚਿੱਟੇ ਵਾਲੀ ਗੱਲ ਕਿੱਥੋਂ ਲਿਆ? ਗੱਲ ਤਾਂ ਫਿਲਮ ਦੀ ਹੋ ਰਹੀ ਹੈ, ਤੁਸੀਂ ਚਿੱਟੇ ਵਾਲਾ ਵਿੱਚ ਰੋਲਾ ਪਾਈ ਜਾਂਦੇ ਹੋ।
ਭਾਜੀ, ਜਿਹੜਾ ਸੱਚ ਹੁੰਦਾ ਨਾ, ਕੌੜਾ ਹੁੰਦਾ। ਸੱਚ ਬਹੁਤ ਕੌੜਾ ਹੁੰਦਾ, ਕਰੇਲੇ ਵਾਂਗੂ ਹੁੰਦਾ ਉਹ। ਭਾਜੀ, ਚਿੱਟੇ ਦੀ ਗੱਲ ਮੈਂ ਕਿਉਂ ਨਾ ਲਿਆਵਾਂ? ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਜਵਾਨ ਪੁੱਤ ਚਲੇ ਗਏ, ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਵੀਰ ਚਲੇ ਗਏ, ਉਹਨਾਂ ਸੁਹਾਗਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਔਰ ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪਿਓ ਚਲੇ ਗਏ। ਮੈਂ ਕਿਉਂ ਨਾ ਸੱਚ ਲਿਆਵਾਂ ਤੇ ਮੈਂ ਬਾਰ-ਬਾਰ ਕਿਉਂ ਨਾ ਬਤਾਵਾਂ? ਜੇ ਗੱਲਾਂ ਸੱਚੀਆਂ ਹੈਗੀਆਂ ਤੇ ਮੈਂ ਮੀਡੀਆ ਸਾਹਮਣੇ ਕਿਉਂ ਨਾ ਆਵਾਂ ਤੇ ਮੈਂ ਲੋਕਾਂ ਸਾਹਮਣੇ ਗੱਲ ਕਿਉਂ ਨਾ ਲਿਆਵਾਂ?
ਤੇ ਤੁਸੀਂ ਹਿੰਦੂ ਨਾਲ ਬਿਲੋਂਗ ਕਰਦੇ ਹੋ, ਉੱਥੇ ਦੇਖੋ ਸਿੱਖ ਭਾਈਚਾਰੇ ਵੱਲੋਂ ਜਿਹੜਾ ਫਿਲਮ ਦਾ ਇੰਨਾ ਵੱਡਾ ਵਿਰੋਧ ਕਰਤਾ, ਪ੍ਰੈਸ ਕਾਨਫਰੰਸ ਹੋ ਗਈ ਆ। ਆ ਹੁਣ ਤੁਸੀਂ ਦੇਖੋ ਕੰਗਨਾ ਰਣੌਤ ਨੇ, ਐਮਪੀ ਨੇ ਜੋ ਲਾਈਵ ਹੋ ਕੇ ਦੱਸ ਦਿੱਤਾ ਵੀਡੀਓ ਦੇ ਵਿੱਚ ਕਿ ਇੱਥੇ ਜਿਹੜੇ ਸੈਂਸਰ ਬੋਰਡ ਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਭਾਜੀ, ਇੱਕ ਫਿਲਮ ਆਈ ਨਹੀਂ, ਆਪਾਂ ਹਿੰਦੂ ਸਿੱਖਾਂ ਦੀਆਂ ਗੱਲਾਂ ਕਰਨੀਆਂ ਸਟਾਰਟ ਕਰਤੀਆਂ। ਚਿੱਟੇ ਦੇ ਨਾਲ ਕੋਈ ਧਰਮ ਦੇਖਿਆ ਗਿਆ? ਚਿੱਟੇ ਦੇ ਨਾਲ ਕੋਈ ਸਿੱਖ, ਚਿੱਟੇ ਦੇ ਨਾਲ ਕੋਈ ਹਿੰਦੂ, ਚਿੱਟੇ ਦੇ ਨਾਲ ਕੋਈ ਕ੍ਰਿਸਚਨ, ਚਿੱਟੇ ਦੇ ਨਾਲ ਕੋਈ ਮੁਸਲਮਾਨ ਦੇਖਿਆ ਗਿਆ? ਸਾਰਿਆਂ ਦੇ ਪੁੱਤ ਮਰੇ ਆ ਨਾ। ਉਹ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰਦੇ ਆਪਾਂ ਲੋਕ ਮਿਲ ਕੇ? ਇੱਕ ਫਿਲਮ ਦਾ ਵਿਰੋਧ ਕਰਨ ਚਲੇ ਗਏ, ਜਿਹੜੀ ਫਿਲਮ ਹਲੇ ਤੱਕ ਫਿਲਮ ਇੰਡਸਟਰੀ ਦੇ ਵਿੱਚ ਹਲੇ ਤੱਕ ਲੱਗੀ ਨਹੀਂ, ਉਹਦਾ ਵਿਰੋਧ ਕਰਨ ਆਪਾਂ ਚਲੇ ਗਏ। ਜਿਹੜੀ ਚੀਜ਼ ਦਿਖੀ ਨਹੀਂ ਤੇ ਫਿਰ ਉਹੀ ਕੰਮ ਹੋ ਗਿਆ, ਤੀਨ ਬੰਦਰ ਅੰਧਾ ਕਾਨੂੰਨ ਬਹਿਰਾ, ਉਹੀ ਚੀਜ਼ਾਂ ਹੋ ਗਈਆਂ। ਬੁਰਾ ਮਤ ਦੇਖੋ, ਬੁਰਾ ਮਤ ਕਹੋ, ਬੁਰਾ ਮਤ ਸੁਣੋ। ਉਹ ਹਲੇ ਬੁਰਾ ਦੇਖਣ ਜੋਗਾ ਆ ਤਾਂ ਲੈਣ ਦੋ, ਬੁਰਾ ਕਹਿਣ ਜੋਗਾ ਦੇ ਕਹਿ ਤਾਂ ਲੈਣ ਦੋ, ਬੁਰਾ ਸੁਣਨ ਜੋਗਾ ਆ ਤਾਂ ਲੈਣ ਦੋ, ਫਿਰ ਵਿਰੋਧ ਕਰਾਂਗੇ। ਰੋਹਿਤ ਅਰੋੜਾ ਕਹਿ ਰਿਹਾ, ਇੱਕ ਹਿੰਦੂ ਕਹਿ ਰਿਹਾ, ਮੈਂ ਸਿੱਖਾਂ ਦਾ ਵੀ ਭਰਾ ਵਾਂ, ਮੈਂ ਸਾਰਿਆਂ ਦਾ ਵੀਰ ਹਾਂ, ਅਸੀਂ ਇੱਕ ਪੰਜਾਬ ਦੇ ਵਾਸੀ ਹਾਂ, ਅਸੀਂ ਇੱਕ ਮੁੱਠ ਬਣ ਕੇ ਰਹਿੰਦੇ ਹਾਂ। ਜੇ ਕੰਗਨਾ ਜੀ ਦੀ ਮੂਵੀ ਦੇ ਵਿੱਚ ਕੁਛ ਵੀ ਭੜਕਾਊ ਚੀਜ਼ ਹੋਈ ਜਾਂ ਕੁਛ ਵੀ ਦੰਗੇ ਫਸਾਦ ਵਾਲੀ ਚੀਜ਼ ਹੋਈ, ਮੈਂ ਆਪ ਬਾਈਕਾਟ ਕਰਾਂਗਾ। ਮੇਰੇ ਨਾਲ ਜੇ ਕਿਸੇ ਨੇ ਸਾਥ ਦੇਣਾ ਹੋਇਆ, ਮੈਂ ਸਭ ਨਾਲ ਮਿਲ ਕੇ ਦਵਾਂਗਾ। ਪਰ ਮੇਰਾ ਕਹਿਣ ਦਾ ਪਹਿਲਾਂ ਇਹੀ ਮਕਸਦ ਹੈ ਕਿ ਜੋ ਚੀਜ਼ਾਂ ਅਸੀਂ ਨਹੀਂ ਦੇਖੀਆਂ, ਜੋ ਸਾਡੇ ਮਾਪਿਆਂ ਨੇ, ਸਾਡੇ ਬਜ਼ੁਰਗਾਂ ਨੇ ਦੇਖੀਆਂ, ਉਹ ਚੀਜ਼ਾਂ ਸਾਨੂੰ ਦੇਖਣ ਦਾ ਅਧਿਕਾਰ ਹੈ। ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਗਲਤ ਚੀਜ਼ਾਂ ਜਿਹੜੀਆਂ ਗਲਤ ਲੋਕਾਂ ਦੇ ਭੜਕਾਊ ਬਿਆਨ ਹਮੇਸ਼ਾ ਭਰਾਵਾਂ ਭਰਾਵਾਂ 'ਚ ਦਰਾੜ ਪਵਾਈ ਹੈ, ਤੇ ਇਸ ਦਰਾੜਾਂ ਤੋਂ ਅਸੀਂ ਦੂਰ ਰਹੀਏ। ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ, ਸਾਨੂੰ ਬਾਈਕਾਟ ਨਹੀਂ, ਸਾਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ। ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ, ਕਿਉਂਕਿ ਆਪਣੇ ਪੰਜਾਬ ਦਾ ਹਮੇਸ਼ਾ ਇੱਕ ਆਦਤ ਰਹੀ ਹੈ, जब कुछ सुनते हैं तभी बोल पड़ते हैं, पहले उसको हम समझते नहीं। ਸਮਝੋ, ਫਿਰ ਗੱਲ ਕਰਿਓ। ਮੀਡੀਆ ਆਪਣੇ ਸਾਰੇ ਭਾਈਚਾਰੇ ਵਾਸਤੇ ਬਣੀ ਆ। ਮੀਡੀਆ 'ਚ ਆਪਾਂ ਬਿਆਨ ਦੇਣ ਤਾਂ ਲੱਗ ਪੈਂਦੇ ਆ, ਆਪਾਂ ਵਿਰੋਧ ਕਰਨ ਤਾਂ ਲੱਗ ਪੈਂਦੇ ਆ। ਪਹਿਲਾਂ ਉਸ ਚੀਜ਼ ਨੂੰ ਦੇਖੋ, ਸੋਚੋ, ਸਮਝੋ, ਫਿਰ ਗੱਲ ਕਰੋ। ਇਹ ਮੀਡੀਆ ਜਿਹੜੀ ਹੈ ਇੱਕ ਸੱਚ ਦੀ ਸੱਚ ਸੱਚ ਦੀ ਜਿੱਤ ਕਰਾਉਣ ਵਾਲੀ ਚੀਜ਼ ਹੈ। ਜਦੋਂ ਪ੍ਰਸ਼ਾਸਨ ਸਾਥ ਨਹੀਂ ਦਿੰਦਾ, ਉਦੋਂ ਮੀਡੀਆ ਸਾਥ ਦਿੰਦੀ ਹੈ। ਮੀਡੀਆ ਨੇ ਤਾਂ ਦਿਖਾਣਾ ਹੀ ਹੈ, ਠੀਕ ਹੈ। ਮੀਡੀਆ ਨੇ ਸਹੀ ਵੀ ਦਿਖਾਣਾ ਹੈ, ਮੀਡੀਆ ਨੇ ਗਲਤ ਵੀ ਦਿਖਾਣਾ, ਮੀਡੀਆ ਨੇ ਸਭ ਕੁਝ ਦਿਖਾਣਾ, ਪਰ ਸਾਡੇ ਲੋਕਾਂ 'ਚ ਸਮਝ ਹੋਣੀ ਚਾਹੀਦੀ ਹੈ ਕਿ ਉਸ ਚੀਜ਼ ਦਾ ਅਸੀਂ ਕਿਸ ਤਰੀਕੇ ਨਾਲ ਦੇਖਣਾ। ਆਪਣੀ ਨਜ਼ਰੀਏ ਨੂੰ ਸਹੀ ਰੱਖਾਂਗੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਆਪੇ ਸਹੀ ਹੋਏਗੀ।
ਮਤਲਬ ਰੋਹਿਤ ਅਰੋੜਾ ਜੀ, ਹੁਣ ਜਿਹੜੇ ਦਰਸ਼ਕ ਜਿਹੜੇ ਇਸ ਸਮੇਂ ਉਹ ਵੀਡੀਓ ਦਾ ਇੰਤਜ਼ਾਰ ਕਰ ਰਹੇ ਨੇ, ਮੂਵੀ ਦਾ ਇੰਤਜ਼ਾਰ ਕਰ ਰਹੇ ਨੇ, ਲੋਕ ਕਹਿ ਰਹੇ ਨੇ ਕਿ ਕਦੋਂ ਸਿਨੇਮੇ ਹਾਲ 'ਚ ਵੀਡੀਓ ਲੱਗੇਗੀ, ਮਤਲਬ ਵਾਕਈ ਉਹ ਪਰਿਵਾਰ ਦੇ ਵਿੱਚ ਦੇਖਣ ਯੋਗ ਹੋਏਗੀ ਨਾ ਵੀਡੀਓ?
ਭਾਜੀ, ਮੈਂ ਕੀ ਕਹਿ ਰਿਹਾ ਕਿ ਮੈਂ ਹਿੰਦੂ ਵੀ ਹਾਂ, ਮੇਰੇ ਪੰਜਾਬ ਦੇ ਵਿੱਚ ਸਭ ਧਰਮ ਦੇ ਬੰਦੇ ਰਹਿੰਦੇ ਨੇ। ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ 'ਚ ਸਭ ਧਰਮ ਦੇ ਬੰਦੇ ਰਹਿੰਦੇ ਨੇ। ਤੁਸੀਂ ਇੱਕ ਚੀਜ਼ ਦੇਖੋ, ਬਾਹਰਲੀ ਕੰਟਰੀਆਂ ਦੇ ਵਿੱਚ ਬਹਿ ਕੇ ਹਿੰਦੁਸਤਾਨ ਦੇ ਝੰਡੇ ਨੂੰ ਤਲਵਾਰਾਂ ਨਾਲ ਵੱਢਿਆ ਜਾਂਦਾ, ਅੱਗ ਲਾਈ ਜਾਂਦੀ ਹੈ। ਪਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਸ ਪੰਜਾਬ ਤੋਂ ਉੱਡ ਕੇ ਤੁਸੀਂ ਬਾਹਰਲੀ ਕੰਟਰੀਆਂ ਵੜੇ ਹੋ, ਆਪਣੇ ਪੰਜਾਬ ਦਾ ਭੁੱਲ ਕੇ ਅੱਜ ਉਹਨਾਂ ਦੀਆਂ ਗੱਲਾਂ ਕਰ ਰਹੇ ਹੋ, ਕਿਉਂ? ਭਾਜੀ, ਪੰਜਾਬ ਦੀ ਮਿੱਟੀ ਦੇ ਵਾਸੀ ਆ, ਪੰਜਾਬ ਦੀ ਗੱਲ ਕਰੀਏ, ਆਪਣੇ ਹਿੰਦੁਸਤਾਨ ਦੀ ਗੱਲ ਕਰੀਏ। ਮੈਂ ਬਾਰ-ਬਾਰ ਇੱਕ ਗੱਲ ਕਹਿੰਦਾ ਕਿ ਭਗਤ ਸਿੰਘ ਸਾਡੇ ਸਾਰਿਆਂ ਪਿੱਛੇ ਫਾਂਸੀ ਲੱਗ ਕੇ ਅੱਜ ਸ਼ਹੀਦ ਹੋਇਆ ਸੀ। ਜੇ ਭਗਤ ਸਿੰਘ ਜਿੰਦਾ ਹੁੰਦਾ ਨਾ, ਭਗਤ ਸਿੰਘ ਕਹਿੰਦਾ ਕਿ ਇਹ ਮੇਰੇ ਉਹ ਲੋਕ ਨੇ ਜਿਨ੍ਹਾਂ ਪਿੱਛੇ ਮੈਂ ਫਾਹਾ ਲਿੱਤਾ ਸੀ, ਅੱਜ ਵੀ ਲੜਦੇ ਧਰਮਾਂ ਪਿੱਛੇ, ਮੈਂ ਕੀ ਕੁਛ ਨਹੀਂ ਇਹਨਾਂ ਪਿੱਛੇ ਕੀਤਾ ਸੀ। ਮੈਨੂੰ ਇਹ ਚੀਜ਼ ਦਾ ਜਵਾਬ ਦਿਓ ਵੀਰ ਜੀ। ਗੱਲਾਂ ਬਹੁਤ ਹੈ ਬਥੇਰੀਆਂ ਕਰਨ ਵਾਲੀਆਂ, ਪਰ ਚੁੱਪ ਕਰਕੇ ਬਹਿ ਜਾਂਦਾ, ਫਿਰ ਡਰ ਇਸ ਚੀਜ਼ ਦਾ ਰਹਿੰਦਾ, ਧਮਕੀਆਂ ਫੋਨ ਤੇ ਆਉਂਦੀਆਂ, ਪਰਿਵਾਰ ਡਰ ਕੇ ਰਹਿੰਦਾ। ਪਰ ਸੱਚ ਜਿੰਨੀ ਦੇਰ ਤੱਕ ਜ਼ਿੰਦਗੀ ਹੈ ਕੁਛ ਕਰਦਾ ਜਾਵਾਂਗਾ, ਜਿੰਨੀ ਦੇਰ ਤੱਕ ਜਿੰਦ ਹੈ ਕੁਛ ਕਰਕੇ ਜਾਵਾਂਗਾ, ਮਰਨ ਤੋਂ ਪਹਿਲਾਂ ਜੋ ਕੁਛ ਕਰ ਸਕਿਆ ਜਾਂ ਕਿਸੇ ਨੂੰ ਕੁਛ ਕਰਕੇ ਜਾਵਾਂਗਾ।
ਮਤਲਬ ਹੁਣ ਤੁਹਾਡਾ ਕੀ ਕਹਿਣ ਦਾ ਭਾਵ ਆ ਕਿ ਵਾਕਈ ਵੀਡੀਓ ਮਤਲਬ ਕਿ ਚੱਲੇਗੀ, ਮਤਲਬ ਲੋਕ ਦਰਸ਼ਕ ਜਿਹੜੇ ਨੇ ਕਹਿ ਰਹੇ ਨੇ?
ਭਾਜੀ, ਮੈਂ ਕਹਿੰਦਾ ਪਿਆ ਵਾਂ ਫਿਲਮ ਚੱਲਣੀ ਚਾਹੀਦੀ ਹੈ, ਫਿਲਮ ਚੱਲਣੀ ਚਾਹੀਦੀ ਹੈ। ਇਸ ਫਿਲਮ ਦੇ ਚੱਲਣ ਦੇ ਨਾਲ ਭਾਜੀ ਆਪਣੇ ਬੱਚਿਆਂ ਨੂੰ ਕੋਈ ਵਧੀਆ ਮੈਸੇਜ, ਠੀਕ ਹੈ। ਔਰ ਮੈਂ ਇਸ ਚੀਜ਼ ਦਾ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ, ਮੈਂ ਲਿਖ ਕੇ ਦੇ ਦਿੰਦਾ ਇਸ ਚੀਜ਼ ਨੂੰ ਕਿ ਜੇ ਇਸ ਫਿਲਮ ਦੇ ਵਿੱਚ ਕੋਈ ਗਲਤ ਹੋਇਆ, ਇੱਕ ਚਿੱਟਾ ਕਾਗਜ਼ ਲੈ ਆਓ, ਮੈਂ ਕਲਮ ਕੇ ਸਾਥ ਲਿਖਤਾ ਹੂੰ, ਇਸਮੇਂ ਕੁਛ ਗਲਤ ਹੋਗਾ ਤਾਂ ਵਿਰੋਧ ਮੈਂ ਆਪਕੇ ਸਾਥ ਟਿਕਤਾ ਹੂੰ। ਜੇ ਕੋਈ ਭਾਜੀ ਗਲਤ ਹੋਇਆ ਨਾ, ਮੈਂ ਸਾਰਿਆਂ ਨਾਲ ਟਿਕੂੰਗਾ, ਠੀਕ ਆ। ਪਰ ਮੇਰਾ ਪਹਿਲਾਂ ਹੱਥ ਜੋੜ ਕੇ ਬੇਨਤੀ ਆ, ਜੇ ਟ੍ਰੇਲਰ ਤੁਹਾਡੇ ਸਾਹਮਣੇ ਆਇਆ ਨਹੀਂ, ਤੁਸੀਂ ਗੱਲਾਂ ਵੱਡੀਆਂ ਕਰਦੇ ਹੋ, ਫਿਰ ਧਮਕੀ ਉਹਨਾਂ ਨੂੰ ਵੀ ਦਿੰਦੇ ਹੋ, ਉਹਨਾਂ ਦੇ ਵੀ ਬੱਚੇ, ਉਹਨਾਂ ਦੇ ਵੀ ਕੋਈ ਹੈਗਾ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਮੋਲ ਤੋੜਾਂਗੇ। ਹੱਥ ਜੋੜ ਕੇ ਬੇਨਤੀ ਆ, ਆਪਾਂ ਪੰਜਾਬ ਦੇ ਵਾਸੀ ਆ, ਅਸੀਂ ਏਕਾ ਬਣਾ ਕੇ ਰਹਿਣਾ, ਅਸੀਂ ਕੋਈ ਗਲਤ ਨਹੀਂ ਕਰਨਾ, ਅਸੀਂ ਸਭ ਨਾਲ ਮਿਲ ਕੇ ਰਹਿਣਾ, ਠੀਕ ਹੈ। ਫਿਲਮ ਦੇਖਣੀ ਚਾਹੀਦੀ ਹੈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਫਿਰ ਆਪਾਂ ਨੂੰ ਫਿਲਮ ਸਾਰਿਆਂ ਨੂੰ ਮਿਲ ਕੇ ਦੇਖਣੀ ਚਾਹੀਦੀ ਹੈ। ਇਨਕਲਾਬ ਜਿੰਦਾਬਾਦ।
ਜੀ ਬਿਲਕੁਲ, ਰੋਹਿਤ ਅਰੋੜਾ ਜੀ ਸਮਾਜ ਸੇਵਕ ਤੋਂ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ। ਸੋ ਐਮਪੀ ਕੰਗਨਾ ਰਣੌਤ ਦੀ ਜਿਹੜੀ emergency ਫਿਲਮ ਆ ਰਹੀ ਹੈ, ਜਿਸ ਨੂੰ ਲੈ ਕੇ ਕਈ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਲਗਾਤਾਰ ਪ੍ਰੈਸ ਕਾਨਫਰੰਸ ਵੀ ਹੋ ਰਹੀ ਸੀ, ਲੇਕਿਨ ਉਸ ਚੀਜ਼ ਨੂੰ ਲੈ ਕੇ ਅੱਜ ਜੋ ਵਿਸ਼ੇਸ਼ ਤੌਰ ਤੇ ਜਿਹੜੀ ਆ ਰੋਹਿਤ ਅਰੋੜਾ ਜੀ ਨਾਲ ਗੱਲਬਾਤ ਕੀਤੀ ਗਈ ਆ। ਸੋ ਦੋਸਤੋ, ਇਸ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਿਓ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ।